ਸਾਰੇ ਨੂੰ ਨਮਸਕਾਰ ਅਸਲਾਮੁਅਲੈਕੁਮ ਸਤਿ ਸ੍ਰੀ ਅਕਾਲ ਜੀ ਅੱਜ ਆਪਾਂ ਦੁਆ ਕਰਨੀਆਂ ਸਰਦੂਲ ਜੀ ਦੀ ਵਰਸੀ ਅੱਜ 24 ਤਰੀਕ 24 ਫਰਵਰੀ 4 ਸਾਲ ਹੋ ਗਏ ਉਹਨਾਂ ਨੂੰ ਸਰੀਰ ਰੂਪ ਵਿੱਚੋਂ ਸਾਡੇ ਕੋਲੋਂ ਗਿਆ ਉਹ ਆਪਾਂ ਇਹ ਦੁਆ ਕਰਨੀ ਆ ਸੱਚੇ ਪਾਤਸ਼ਾਹ ਅੱਲਾਹ ਪਾਕ ਉਹ ਪਰਵਰਦੀگار ਮੇਰਾ ਮਾਲਿਕ ਇਸ ਦੁਨੀਆ ਨੂੰ ਇਸ ਜਗਤ ਨੂੰ ਬਣਾਉਣ ਵਾਲਾ ਇਸ ਮੇਰੀ ਪਿਆਰੀ ਜੀ ਸੋਹਣੀ ਜੀ ਰੂ ਜਿਹੜੀ ਮੇਰਾ ਮਹਿਬੂਬ ਸਰਦੂਲ ਜੀ ਇਸ ਰੂ ਨੂੰ ਸੱਚੇ ਪਾਤਸ਼ਾਹ ਸਕੂਨ ਬਖਸ਼ੇ ਸ਼ਾਂਤੀ ਬਖਸ਼ੇ ਬਖਸ਼ਿਸ਼ ਕਰੇ ਜੰਨਤ ਫਿਰਦੌਸ ਅਤਾ ਕਰੇ ਇਹਨਾਂ ਨੂੰ ਔਰ ਹਮੇਸ਼ਾ ਸਕੂਨ ਦੇ ਵਿੱਚ ਰਹਿਣ ਖੁਸ਼ ਰਹਿਣ ਇਹ ਹੀ ਦੁਆਵਾਂ ਨੇ ਮੇਰੀਆਂ ਹਰ ਸਾਧਨ ਨਾਲ ਇਹ ਹੀ ਦੁਆਵਾਂ ਨੇ ਮੇਰੇ ਸਰਦੂਲ ਨੂੰ ਮੇਰੇ ਮਹਿਬੂਬ ਨੂੰ ਮੇਰਾ ਮਾਲਕ ਮੇਰਾ ਪਰਵਰਦੀਗਾਰ ਹਮੇਸ਼ਾ ਸਕੂਨ ਦੇ ਵਿੱਚ ਰੱਖੇ ਆਪਣੀ ਹਿਫਾਜ਼ਤ ਦੇ ਵਿੱਚ ਰੱਖੇ ਆਮੀ ਸਾਰਿਆਂ ਨੂੰ ਨਮਸਕਾਰ ਅਸਲਾਮੁਅਲੈਕੁਮ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਦੁਆ ਕਰਨੀਆਂ ਸਰਦੂਲ ਜੀ ਦੀ ਬਰਸੀ ਅੱਜ 24 ਤਰੀਕ 24 ਫਰਵਰੀ 4 ਸਾਲ ਹੋ ਗਏ ਉਹਨਾਂ ਨੂੰ ਸਰੀਰ ਰੂਪ ਵਿੱਚੋਂ ਸਾਡੇ ਕੋਲੋਂ ਗਿਆ ਉਹ ਆਪਾਂ ਇਹ ਦੁਆ ਕਰਨੀ ਆ ਸੱਚੇ ਪਾਤਸ਼ਾਹ ਅੱਲਾਹ ਪਾਕ ਉਹ ਪਰਵਰਦੀگار ਮੇਰਾ ਮਾਲਿਕ ਇਸ ਦੁਨੀਆ ਨੂੰ ਇਸ ਜਗਤ ਨੂੰ ਬਣਾਉਣ ਵਾਲਾ ਇਸ ਮੇਰੀ ਪਿਆਰੀ ਜੀ ਸੋਹਣੀ ਜੀ ਰੂਹ ਜਿਹੜੀ ਮੇਰਾ ਮਹਿਬੂਬ ਸਰਦੂਲ ਜੀ ਇਸ ਰੂਹ ਨੂੰ ਸੱਚੇ ਪਾਤਸ਼ਾਹ ਸਕੂਨ ਬਖਸ਼ੇ ਸ਼ਾਂਤੀ ਬਖਸ਼ੇ ਬਖਸ਼ਿਸ਼ ਕਰੇ ਜੰਨਤ ਫਿਰਦੌਸ عطا ਕਰੇ ਇਹਨਾਂ ਨੂੰ ਔਰ ਹਮੇਸ਼ਾ ਸਕੂਨ ਦੇ ਵਿੱਚ ਰਹਿਣ ਖੁਸ਼ ਰਹਿਣ ਇਹ ਹੀ ਦੁਆਵਾਂ ਨੇ ਮੇਰੀਆਂ ਹਰ ਸਾਥ ਦੇ ਨਾਲ ਇਹ ਹੀ ਦੁਆਵਾਂ ਨੇ ਮੇਰੇ ਸਰਦੂਲ ਨੂੰ मेरे महबूब नु मेरा मालिक मेरा परवरदिगार हमेशा सुकून ਦੇ ਵਿੱਚ ਰੱਖੇ ਆਪਣੀ ਹਿਫਾਜ਼ਤ ਦੇ ਵਿੱਚ ਰੱਖੇ ਆमीन ਸਾਰਿਆਂ ਨੂੰ ਨਮਸਕਾਰ ਅਸਲਾਮੁਅਲੈਕੁਮ ਸਤਿ ਸ਼੍ਰੀ ਅਕਾਲ ਜੀ ਅੱਜ ਆਪਾਂ ਦੁਆ ਕਰਨੀ ਆ ਸਰਦੂਲ ਜੀ ਦੀ बरसी ਅੱਜ 24 ਤਰੀਕ 24 ਫਰਵਰੀ 4 ਸਾਲ ਹੋ ਗਏ ਉਹਨਾਂ ਨੂੰ ਸਰੀਰ ਰੂਪ ਵਿੱਚੋਂ ਸਾਡੇ ਕੋਲੋਂ ਗਿਆ ਉਹਨਾਂ ਅਹੀ ਦੁਆ ਕਰਨੀ ਆ ਸੱਚੇ ਪਾਤਸ਼ਾਹ ਅੱਲਾਹ ਪਾਕ ਉਹ ਪਰਵਰਦੀگار ਮੇਰਾ ਮਾਲਿਕ ਇਸ ਦੁਨੀਆ ਨੂੰ ਇਸ ਜਗਤ ਨੂੰ ਬਣਾਉਣ ਵਾਲਾ ਇਸ ਮੇਰੀ ਪਿਆਰੀ ਜੀ ਸੋਹਣੀ ਜੀ ਰੂਹ ਜਿਹੜੀ ਮੇਰਾ ਮਹਿਬੂਬ ਸਰਦੂਲ ਜੀ ਇਸ ਰੂਹ ਨੂੰ ਸੱਚੇ ਪਾਤਸ਼ਾਹ ਸਕੂਨ ਬਖਸ਼ੇ ਸ਼ਾਂਤੀ ਬਖਸ਼ੇ ਬਖਸ਼ਿਸ਼ ਕਰੇ ਜੰਨਤ ਫਿਰਦੌਸ عطا ਕਰੇ ਇਹਨਾਂ ਨੂੰ ਔਰ ਹਮੇਸ਼ਾ ਸਕੂਨ ਦੇ ਵਿੱਚ ਰਹਿਣ ਖੁਸ਼ ਰਹਿਣ ਇਹੀ ਦੁਆਵਾਂ ਨੇ ਮੇਰੀਆਂ ਹਰ ਸਾਹ ਦੇ ਨਾਲ ਇਹੀ ਦੁਆਵਾਂ ਨੇ ਮੇਰੇ ਸਰਦੂਲ ਮੇਰੇ ਮਹਿਬੂਬ ਨੂੰ ਮੇਰਾ ਮਾਲਕ ਮੇਰਾ ਪਰਵਰਦੀگار ਹਮੇਸ਼ਾ ਸਕੂਨ ਦੇ ਵਿੱਚ ਰੱਖੇ ਆਪਣੀ ਹਿਫਾਜ਼ਤ ਦੇ ਵਿੱਚ ਰੱਖੇ ਆਮੀਨ